ਅੱਜ ਸਹਾਰਾ ਸਪੋਰਟਸ ਕਲੱਬ ਸਾਡੇ ਪ੍ਰਧਾਨ ਸਾਬਕਾ ਕੌਂਸਲਰ ਸਕੱਤਰ ਸਿੰਘ ਬੱਬੂ ਜੀ ਔਰ ਉਹਨਾਂ ਦੇ ਸਾਰੇ ਹੀ ਸਾਥੀ ਹਮੇਸ਼ਾ ਹੀ ਹਰ ਸਾਲ ਇਹ ਟੂਰਨਾਮੈਂਟ ਕਰਾਉਂਦੇ ਹੈ ਔਰ ਮੈਂ ਤਾਂ ਹਰ ਸਾਲ ਇੱਥੇ ਮੁਬਾਰਕਬਾਦ ਦੇਣ ਵਾਸਤੇ ਆਉਂਦਾ।
ਸੋ ਦੋਨੇ ਟੀਮਾਂ ਬਿਲਕੁਲ ਤਿਆਰ ਨੇ ਜੀ।
ਮੈਂ ਦੇਖ ਰਿਹਾ ਹਾਂ ਕਿ ਸਾਡੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਦਾ ਜਿਹੜਾ ਉਪਰਾਲਾ ਸਹਾਰਾ ਸਪੋਰਟਸ ਕਲੱਬ ਕਰਦੀ ਹੈ, ਮੈਂ ਉਹਦੀ ਸ਼ਲਾਘਾ ਕਰਦਾ ਔਰ ਮੇਰੇ ਨਾਲ ਕਸ਼ਮੀਰ ਵਡਾਲੀ ਜੀ, ਸਾਡੇ ਕੌਂਸਲਰ ਸਾਹਿਬ ਔਰ ਸਾਰੇ ਸਾਥੀ ਇੱਥੇ ਉਪਸਥਿਤ ਹੈ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਅੱਜ ਦੇ ਦਿਨ ਬਹੁਤ ਵਧਾਈ ਦਿੰਦਾ।
ਜੀ। ਸਾਡੀ ਸਹਾਰਾ ਸਪੋਰਟਸ ਕਲੱਬ ਆ। ਅਸੀਂ 11 ਮੈਂਬਰ ਕਮੇਟੀ ਹੈ ਤੇ 26 ਸਾਲਾਂ ਤੋਂ ਉਹੀ ਕਮੇਟੀ ਤੁਰੀ ਆ ਰਹੀ ਹੈ। ਉਹੀ ਪ੍ਰਧਾਨ ਹੈ ਤੇ ਉਹੀ ਸਾਡੇ ਸੈਕਟਰੀ ਸਾਹਿਬ ਨੇ, ਉਹੀ ਸਾਰੇ ਮੈਂਬਰ ਨੇ। ਇਹ ਬੜੀ ਵਧਾਈ ਵਾਲੀ ਗੱਲ ਆ। ਕਿੰਨੇ ਤੇ ਅੱਜ ਕੱਲ੍ਹ ਤੇ ਵੇਖੋ ਇੱਕ ਅੱਧਾ ਸਾਲ ਲੰਘਦਾ ਤੇ ਲੱਤਾਂ ਖਿੱਚਣ ਡਹਿ ਪੈਂਦੇ ਇੱਕ ਦੂਜੇ ਦੀਆਂ। ਤੇ ਅਸੀਂ ਸਾਰੀ ਸੰਗਤ ਨੂੰ ਮਹਾਰਾਜ ਛੇਵੀਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਆ ਤੇ ਲੋਕਾਂ ਨੂੰ, ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਆ ਕਿ ਨਸ਼ਿਆਂ ਨੂੰ ਛੱਡ ਕੇ ਗੇਮਾਂ ਵੱਲ ਧਿਆਨ ਦੇਣ।
ਐਨ ਤਹਿਲਕਾ ਮਚਾਇਆ ਹੋਇਆ ਹੈ। ਮਾਝੇ ਦੇ ਸਾਰੀ ਕਰੀਬ ਆ ਗਈ ਹੈ।
ਮਾਸਟਰ ਗੁਰਪ੍ਰੀਤ ਸਿੰਘ ਜੀ ਵੱਲੋਂ 1100 ਰੁਪਈਆ ਜੋ ਕਬੱਡੀ ਟੂਰਨਾਮੈਂਟ ਵਾਸਤੇ ਦਿੱਤਾ ਗਿਆ, ਤਹਿ ਦਿਲੋਂ ਧੰਨਵਾਦ।
ਨੌਜਵਾਨ ਪੀੜ੍ਹੀ ਜਿਹੜੀ
ਬਹੁਤ ਬਹੁਤ ਧੰਨਵਾਦ ਹੈ ਜੀ। ਬਾਈ ਜੀ, ਦੋਵੇਂ ਟੀਮਾਂ, ਇੱਕ ਬੰਨੇ ਟੀਮ ਆ ਗਈ ਹੈ।